ਕਿ ਮੇਰੀ dastaar ਮੇਰੀ ਸ਼ਾਨ, ਕਿਉਂਕਿ ਮੈਂ ਵੀ ਅੱਜ ਇੱਥੇ ਆ ਕੇ dastaar ਸਜਾਈ ਹੈ ਤੇ ਪ੍ਰਣ ਕੀਤਾ ਹੈ ਕਿ ਮੈਂ ਅੱਜ ਤੋਂ ਬਾਅਦ ਚ ਦਾੜਾ ਤੇ ਕੇਸ ਨਹੀਂ ਕਟਾਵਾਂਗਾ। ਇਹ ਵੀਰ ਨੇ ਜਿਹੜੇ ਦਸਤਾਰਾਂ ਸਜਾ ਰਹੇ ਨੇ ਤੇ ਇਹਨਾਂ ਵੱਲੋਂ ਵੀ ਅੱਜ ਤੋਂ ਪ੍ਰਣ ਇਹ ਕੀਤਾ ਜਾਏਗਾ ਕਿ ਇਹ dastaar ਸਜਾਉਣਗੇ ਅਤੇ ਆਪਣੇ ਦਾੜ੍ਹੀ ਕੇਸ ਅੱਜ ਤੋਂ ਬਾਅਦ 'ਚ ਨਹੀਂ ਕਟਵਾਉਣਗੇ।
ਸਤਿਗੁਰਾਂ ਨੇ ਸਾਡੇ ਤੇ ਕਿੰਨੀਆਂ ਕਿਰਪਾ ਕੀਤੀਆਂ।
ਸਾਢੇ ਚਾਰ ਸੌ ਸਾਲਾ ਸ਼ਤਾਬਦੀ ਨੂੰ ਲੈ ਕੇ ਜਿੱਥੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜਾ ਵਿਸ਼ਾਲ ਸਮਾਗਮ ਹੈ ਸ਼ਰਧਾ ਦੇ ਭਾਵਨਾ ਨਾਲ ਮਨਾਇਆ ਜਾ ਰਿਹਾ, ਉੱਥੇ ਹੀ ਇੱਕ youth akali dal ਵੱਲੋਂ ਇੱਕ ਮੁਹਿੰਮ ਜਿਹੜੀ ਚਲਾਈ ਗਈ ਸੀ, ਮੇਰੀ dastaar ਮੇਰੀ ਸ਼ਾਨ। ਜੀ ਹਾਂ, ਅੱਜ ਮੈਂ ਵੀ ਕਹਿ ਸਕਦਾ ਹਾਂ ਕਿ ਮੇਰੀ dastaar ਮੇਰੀ ਸ਼ਾਨ, ਕਿਉਂਕਿ ਮੈਂ ਵੀ ਅੱਜ ਇੱਥੇ ਆ ਕੇ dastaar ਸਜਾਈ ਹੈ ਤੇ ਪ੍ਰਣ ਕੀਤਾ ਹੈ ਕਿ ਮੈਂ ਅੱਜ ਤੋਂ ਬਾਅਦ ਚ ਦਾੜਾ ਤੇ ਕੇਸ ਨਹੀਂ ਕਟਾਵਾਂਗਾ। ਤਾਂ ਇਹ ਉਪਰਾਲਾ ਜਿਹੜਾ youth akali dal ਵੱਲੋਂ ਜਿਹੜਾ ਆਰੰਭਿਆ ਗਿਆ ਸੀ। ਤਾਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ। ਇਹ ਵੀਰ ਨੇ ਜਿਹੜੇ ਦਸਤਾਰਾਂ ਸਜਾ ਰਹੇ ਨੇ ਤੇ ਇਹਨਾਂ ਵੱਲੋਂ ਵੀ ਅੱਜ ਤੋਂ ਪ੍ਰਣ ਇਹ ਕੀਤਾ ਜਾਏਗਾ ਕਿ ਇਹ dastaar ਸਜਾਉਣਗੇ ਅਤੇ ਆਪਣੇ ਦਾੜ੍ਹੀ ਕੇਸ ਅੱਜ ਤੋਂ ਬਾਅਦ 'ਚ ਨਹੀਂ ਕਟਵਾਉਣਗੇ। ਤਾਂ ਇੱਕ youth akali dal ਦਾ ਵਧੀਆ ਉਪਰਾਲਾ ਹੈ ਜਿਸ ਨੂੰ ਦੇਖ ਕੇ ਨੌਜਵਾਨ ਸਿੱਖੀ ਵੱਲ ਪ੍ਰੇਰਿਤ ਹੋ ਰਹੇ ਨੇ। ਤੇ ਸਾਡੇ ਨਾਲ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਮੌਜੂਦ ਨੇ। ਹਾਂਜੀ ਝਿੰਜਰ ਸਾਹਿਬ, ਕੀ ਕਹੋਗੇ, ਮੇਰੀ dastaar ਮੇਰੀ ਸ਼ਾਨ ਦੀ ਲੜੀ ਨੂੰ ਅੱਗੇ ਵਧਦੇ ਹੋਏ ਅੱਜ ਇੱਥੇ ਪੁੱਜੇ ਹੋ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਥ ਵਿੰਗ ਵੱਲੋਂ ਨੌਜਵਾਨਾਂ ਨੂੰ dastaar ਨਾਲ ਜੋੜਨ ਲਈ, ਸਿਰ ਤੇ dastaar ਸਜਾਉਣ ਲਈ ਤੇ ਮੇਰੀ dastaar ਮੇਰੀ ਸ਼ਾਨ ਸਮਾਗਮ ਪਿਛਲੇ ਇੱਕ ਸਾਲ ਤੋਂ ਲਗਾਤਾਰ ਵੱਧ ਸਮਾਂ ਹੋ ਗਿਆ ਚੱਲ ਰਿਹਾ। ਖਾਸ ਕਰਕੇ ਜਿਹੜੇ ਮਤਲਬ ਇਹ ਸਮਾਗਮ ਨੇ, ਜਿਹੜੇ ਕੋਈ ਇਤਿਹਾਸਕ ਪੁਰਬ ਆਉਂਦੇ ਨੇ, ਇਤਿਹਾਸਕ ਗੁਰੂ ਧਾਮਾਂ ਤੇ ਕੋਈ ਦਿਹਾੜੇ ਮਨਾਏ ਜਾਂਦੇ ਨੇ, ਉਹਨਾਂ ਤੇ ਤਾਂ ਸਾਡੀ ਪੂਰਨ ਕੋਸ਼ਿਸ਼ ਹੁੰਦੀ ਹੈ ਕਿ dastaar ਕੈਂਪ ਲੱਗੇ ਹੀ ਲੱਗੇ। ਵੈਸੇ ਵੀ ਸਾਡੇ ਰੂਟੀਨ ਦੇ ਵਿੱਚ ਇਹ dastaar ਕੈਂਪ ਚੱਲਦੇ ਰਹਿੰਦੇ ਨੇ, ਜਿਹਦੇ 'ਚ ਮੈਂ ਸਮਝਦਾ ਕਿ ਹਜ਼ਾਰਾਂ ਨੌਜਵਾਨ, ਹਜ਼ਾਰਾਂ ਪਰਿਵਾਰਾਂ ਨੇ ਆਪਣੇ ਬੱਚਿਆਂ ਨੂੰ ਦਸਤਾਰਾਂ ਸਜਾਈਆਂ ਸਜਾਈਆਂ ਨੇ। ਅੱਜ ਯੂਥ ਵਿੰਗ ਜ਼ਿਲ੍ਹਾ ਤਰਨਤਾਰਨ ਵੱਲੋਂ ਉਹਨਾਂ ਦੇ ਪ੍ਰਧਾਨ ਜੱਗੀ ਚੋਲਾ ਜੀ ਤੇ ਪੂਰੀ ਟੀਮ ਵੱਲੋਂ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿਹਦੇ 'ਚ ਸ੍ਰੀ ਗੁਰੂ ਰਾਮਦਾਸ ਜੀ ਦਾ, ਅਮਰਦਾਸ ਜੀ ਦਾ ਜੋਤੀ ਜੋਤ ਦਿਵਸ ਤੇ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ ਜਿਹੜਾ ਅੱਜ ਗੋਇੰਦਵਾਲ ਸਾਹਿਬ ਵਿਖੇ, ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਦੇਸ਼ ਤੋਂ ਵਿਦੇਸ਼ ਤੇ ਸੰਗਤ ਪਹੁੰਚ ਰਹੀ ਆ, ਲੱਖਾਂ ਸੰਗਤ ਪਹੁੰਚ ਰਹੀ ਆ ਤੇ dastaar ਕੈਂਪ ਸਵੇਰ ਤੋਂ ਚੱਲ ਰਿਹਾ। ਤੁਸੀਂ ਦੇਖ ਰਹੇ ਹੋ ਨੌਜਵਾਨ ਪੂਰਾ ਪ੍ਰਣ ਕਰ ਰਹੇ ਨੇ ਕਿ ਅਸੀਂ ਕੇਸ ਰੱਖਾਂਗੇ ਤੇ ਇਹ ਸਿਰ ਦਾ ਤਾਜ dastaar ਸਜਾ ਕੇ ਰੱਖਾਂਗੇ। ਪਰਿਵਾਰ ਆ ਰਹੇ ਨੇ, ਮਾਤਾਵਾਂ ਆ ਰਹੀਆਂ ਨੇ, ਬਜ਼ੁਰਗ ਆ ਰਹੇ ਨੇ, ਬੱਚਿਆਂ ਦੇ ਦਸਤਾਰਾਂ ਸਜਾ ਕੇ ਲਿਜਾ ਰਹੇ ਨੇ ਕਿ ਪਹਿਲੀ dastaar ਅਸੀਂ ਮਤਲਬ ਇੱਥੋਂ ਗੁਰੂ ਦੇ ਦਰ ਤੋਂ ਆਪਣੇ ਬੱਚੇ ਦੇ ਬਣਾ ਕੇ ਜਾਣੀ ਹੈ ਤੇ dastaar ਸਾਡੇ ਬੱਚੇ ਦੇ ਸਿਰ ਤੇ ਸਜੀ ਰਹੇ। ਇਹ ਗੁਰੂ ਸਾਹਿਬ ਦੀ ਬਲ ਤੇ ਬੁੱਧੀ ਤਾਕਤ ਗੁਰੂ ਸਾਹਿਬ ਨੇ ਬਖਸ਼ੀ ਆ, ਉਹਨਾਂ ਦੀ ਕਿਰਪਾ ਦੇ ਨਾਲ ਇਹ ਸਮਾਗਮ ਚੱਲ ਰਹੇ ਨੇ ਤੇ ਉਹ ਹੀ ਕਿਰਪਾ ਕਰਨ ਕਿ ਜਿਹੜੇ ਨੌਜਵਾਨ ਬੱਚੇ ਇਸ ਸਮਾਗਮ ਦੇ ਵਿੱਚ dastaar ਸਜਾ ਕੇ ਜਾਣ, ਉਹ ਸਾਰੀ ਉਮਰ ਇਹ dastaar ਸਜਾ ਕੇ ਸਿੱਖੀ ਸਰੂਪ ਬਣ ਕੇ ਰਹਿਣ।
ਝਿੰਜਰ ਸਾਹਿਬ, ਲਗਾਤਾਰ ਦੇਖਿਆ ਜਾਵੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਇੱਕ ਨਸ਼ੇੜੀ ਦਾ ਕਹਿ ਸਕਦੇ ਹਾਂ ਕਿ ਟੈਗ ਲਗਾ ਦਿੱਤਾ ਗਿਆ ਹੈ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਹਨ, ਤਾਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਨੌਜਵਾਨਾਂ ਨੂੰ ਅਪੀਲ ਇਹੀ ਆ ਕਿ ਨਸ਼ੇ ਦੀ ਦਲਦਲ ਨੂੰ ਛੱਡੋ। ਉਹਨੂੰ ਛੱਡਣ ਲਈ ਇੱਕੋ ਦਾਰਾ, ਜੇ ਗੁਰੂ ਨਾਲ ਜੁੜੋਗੇ, ਗੁਰੂ ਦੇ ਸਿਧਾਂਤ ਵੱਲ ਜੁੜਾਂਗੇ, ਗੁਰੂ ਦੇ ਗੁਰੂ ਦੇ ਬਚਨਾਂ ਤੇ ਪਹਿਰੇ ਦੇਵਾਂਗੇ, ਉਹਨਾਂ ਨੂੰ ਮੰਨਾਂਗੇ, ਤਾਂ ਮੈਂ ਸਮਝਦਾ ਕਿ ਇੱਕ ਚੰਗਾ ਜੀਵਨ ਜੀ ਸਕਦੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰਾ ਜ਼ਿੰਦਗੀ ਜਿਉਣ ਦਾ ਇੱਕ ਫਲਸਫਾ ਹੈ। ਜ਼ਿੰਦਗੀ ਕਿਹੋ ਜਿਹੇ ਢੰਗ ਨਾਲ ਜਿਉਣੀ ਹੈ, ਕਿਹੋ ਜਿਹਾ ਬੰਦੇ ਦਾ ਜੀਵਨ ਹੋਣਾ ਚਾਹੀਦਾ, ਇਸ ਤੋਂ ਵੱਡਾ ਕੋਈ ਮੈਨੂੰ ਲੱਗਦਾ ਗ੍ਰੰਥ ਹੈ ਨਹੀਂ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਆਪਾਂ ਨੂੰ ਜਿੰਨੀ ਵੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਜਿੰਨੀ ਵੀ ਬਲ ਬੁੱਧੀ ਮਿਲੇ, ਤੇ ਗੁਰੂ ਸਾਹਿਬ ਕਿਰਪਾ ਕਰਨ ਨੌਜਵਾਨ ਨਸ਼ੇ ਛੱਡ ਕੇ, ਮਾੜੇ ਕੰਮ ਛੱਡ ਕੇ ਚੰਗੇ ਪਾਸੇ ਆਉਣ, ਦਸਤਾਰਾਂ ਸਜਾਉਣ, ਚਿਹਰੇ ਦੇਖੋ, ਦੱਕ ਦਾੜਾ ਪ੍ਰਕਾਸ਼ ਹੋਏ ਦਾ ਚਿਹਰਾ ਤੇ ਇੱਕ ਦਾੜ੍ਹੀ ਕੱਟੀ ਹੋਈ ਦਾ ਚਿਹਰਾ ਜਿਹੜਾ ਉਹ ਵੱਖਰਾ ਹੀ ਦਿਖਦਾ। ਸ਼ੇਰ ਸਾਨੂੰ ਦਸ਼ਮੇਸ਼ ਪਿਤਾ ਨੇ ਬਣਾਇਆ। ਮੈਂ ਵੀ ਪਹਿਲਾਂ ਦਾੜ੍ਹੀ ਕੱਟਦਾ ਸੀ, ਪਰ ਕਿਰਪਾ ਉਹ ਗੁਰੂ ਦੀ ਹੋਈ ਆ। ਗੁਰੂ ਨੇ ਜਦੋਂ ਕਿਰਪਾ ਕੀਤੀ ਤਾਂ ਦਾੜਾ ਪ੍ਰਕਾਸ਼ ਕੀਤਾ। ਸੋ ਇਸੇ ਤਰ੍ਹਾਂ ਮੈਂ ਗੁਰੂ ਸਾਹਿਬ ਅੱਗੇ ਬੇਨਤੀ ਕਰਦਾ ਕਿ ਜਿਹੜੇ ਸਮਾਗਮਾਂ 'ਚ ਨੌਜਵਾਨ ਆ ਰਹੇ ਨੇ, ਇਹ ਵੀ ਸਿੱਖੀ ਸਰੂਪ ਨਾਲ ਦੇ ਨਾਲ ਜੁੜਨ ਅਤੇ ਦਸਤਾਰਾਂ ਸਜਾਉਣ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਸਰਬਜੀਤ ਸਿੰਘ ਝਿੰਜਰ, ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਤਾਂ ਨੌਜਵਾਨ ਬੈਠੇ ਨੇ, ਦਸਤਾਰਾਂ ਸਜਾ ਕੇ ਗੱਲਬਾਤ ਕਰਾਂਗੇ।
ਚੱਲੀਏ ਫਿਰ।
ਹਾਂਜੀ ਭਾਈ ਜੀ, dastaar ਸਿਰ ਤੇ ਸਜਾਈ ਹੈ ਤਾਂ ਹੁਣ ਕੀ ਕਹਿਣਾ ਚਾਹੋਗੇ? ਦਾੜਾ ਤੇ ਕੇਸ ਜਿਹੜੇ ਪ੍ਰਕਾਸ਼ਿਤ ਕਰੋਗੇ ਤੁਸੀਂ?
ਵਾਹਿਗੁਰੂ ਜੀ ਦੀ ਕਿਰਪਾ ਹੋਈ ਤਾਂ ਜੀ।
ਇਹ ਇਹ ਜਿਹੜਾ dastaar ਸਜਾਉਣ ਦਾ ਮਨ ਦੇ ਵਿੱਚ ਕਿਵੇਂ ਵਿਚਾਰ ਆਇਆ, ਕਿਵੇਂ ਬਾਈ ਕਿਵੇਂ ਮਨ ਦੇ ਵਿੱਚ ਵਿਚਾਰ ਆਇਆ ਤੇ ਕਿ ਮੈਂ ਜਿਹੜੀ dastaar ਸਿਰ ਤੇ ਸਜਾਵਾਂਗਾ? ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਨੌਜਵਾਨ ਅਤੇ ਸਰਬਜੀਤ ਸਿੰਘ ਝਿੰਜਰ, ਪੰਜਾਬ ਯੂਥ ਦੇ ਪ੍ਰਧਾਨ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ। ਉਪਰਾਲੇ ਤਹਿਤ ਅੱਜ ਵੱਖ-ਵੱਖ ਨੌਜਵਾਨਾਂ ਵੱਲੋਂ ਦਸਤਾਰਾਂ ਸਜਾਈਆਂ ਗਈਆਂ ਨੇ। ਕੈਮਰਾਮੈਨ ਬਲਜੀਤ ਨਾਲ ਰਵਿੰਦਰ ਸਿੰਘ, ਗੋਇੰਦਵਾਲ ਸਾਹਿਬ, punjabi lok channel.